ਇਨਸਾਨੀ ਦੁਨੀਆ ਦੇ ਚਾਰ ਪੱਧਰ ਨੇ ਜਿਨ੍ਹਾਂ ਤੇ ਜਹਾਨ ਚੱਲਦਾ ਹੈ: ਸਮਾਜਿਕ, ਰਾਜਨੀਤਿਕ, ਆਰਥਿਕ ਤੇ ਧਾਰਮਿਕ। ਦਿਲਜੀਤ ਦੇ ਵਿਰੋਧ ਵਿੱਚ ਇਹ ਚਾਰੋਂ ਪੱਧਰ ਸ਼ਾਮਿਲ ਨੇ। ਰਾਜਨੀਤਿਕ ਪੱਧਰ ਤੇ ਸਿਆਸਤਦਾਨਾਂ ਨੂੰ ਹਮੇਸ਼ਾ ਕੁਝ ਨਾ ਕੁਝ ਚਾਹੀਦਾ ਹੁੰਦਾ ਹੈ ਜਿਸ ਨਾਲ ਸਮਾਜ ਨੂੰ ਅਸਲ ਮੁੱਦਿਆਂ ਤੋਂ ਭਟਕਾਇਆ ਜਾ ਸਕੇ। ਸਰਕਾਰ ਪ੍ਰਤੀ ਉੱਠਦੇ ਸਵਾਲਾਂ ਨੂੰ ਖਾਮੋਸ਼ ਕਰਨ ਲਈ ਦਿਲਜੀਤ ਦੀ ਫਿਲਮ ਦਾ ਮੁੱਦਾ ਬਿਲਕੁਲ ਸਹੀ ਸਾਬਿਤ ਹੋਇਆ। ਆਰਥਿਕ ਪੱਧਰ ਤੇ ਬਹੁਤ ਸਾਰੇ ਪਿਟੇ ਹੋਏ ਗਾਇਕ ਤੇ ਹੋਰ ਬਹੁਤ ਸਾਰੇ ਲੋਕ ਜਿਨ੍ਹਾਂ ਦੀਆਂ ਦੁਕਾਨਾਂ ਸੋਸ਼ਲ ਮੀਡੀਆ ਤੇ ਬੰਦ ਪਈਆਂ ਸਨ, ਉਹਨਾਂ ਨੂੰ ਮੌਕਾ ਮਿਲ ਗਿਆ ਕਿ ਚਲੋ ਮੁੱਦਾ ਗਰਮ ਹੈ, ਕਿਉਂ ਨਾ ਰੋਟੀ ਸੇਕ ਲਈ ਜਾਵੇ। ਸਮਾਜ ਵਿੱਚ ਦਿਲਜੀਤ ਨੇ ਰੁਤਬਾ ਕਾਫੀ ਉੱਚਾ ਬਣਾ ਲਿਆ ਹੈ। ਹਾਲੀਵੁੱਡ ਵਿੱਚ ਦਿਲਜੀਤ ਕਾਫੀ ਰਸੂਖ ਰੱਖਦਾ ਹੈ, ਜਿਸ ਤੋਂ ਬਹੁਤ ਸਾਰੇ ਲੋਕਾਂ ਨੂੰ ਤਕਲੀਫ ਹੈ ਜੋ ਉਹਦੇ ਨਾਲ ਦੌੜ 'ਚ ਭੱਜ ਨਾ ਸਕੇ। ਧਾਰਮਿਕ ਪੱਧਰ ਤੇ ਹਰੇਕ ਸਰਦਾਰ ਹੀ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਖਾਲਿਸਤਾਨੀ ਲੱਗਣ ਲੱਗ ਪਿਆ ਹੈ। ਅਸਲ 'ਚ ਇਹ ਸਭ ਕੁਝ ਰਾਜਨੀਤਿਕ ਦ੍ਰਿਸ਼ਟੀਕੋਣ ਤੋਂ ਹੋ ਰਿਹਾ ਹੈ। ਇੰਡਸਟਰੀ ਦੇ ਕਾਫੀ ਨਾਮਵਰ ਆਰਟਿਸਟਾਂ ਦਾ ਮੰਨਣਾ ਹੈ ਕਿ ਦਿਲਜੀਤ ਦੀ ਫਿਲਮ ਹਿੰਦੋ ਪਾਕ ਦੇ ਝਗੜੇ ਤੋਂ ਪਹਿਲਾਂ ਦੀ ਬਣੀ ਹੋਈ ਹੈ, ਪੈਸਾ ਤਾਂ ਹਿੰਦੁਸਤਾਨੀਆਂ ਦਾ ਹੀ ਲੱਗਿਆ ਹੋਇਆ ਹੈ। ਇਹ ਜਾਵੇਦ ਅਖਤਰ ਜੀ ਨੇ ਕਿਹਾ ਸੀ। ਅਮਿਤਾਭ ਬੱਚਨ ਨੇ ਵੀ ਆਪਣੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਉਹਨਾਂ ਦਾ ਪਿਛੋਕੜ ਪਾਕਿਸਤਾਨ ਨਾਲ ਹੀ ਜੁੜਦਾ ਹੈ, ਕਲਾਕਾਰਾਂ ਦਾ ਆਪਸ 'ਚ ਕੋਈ ਝਗੜਾ ਨਹੀਂ ਹੁੰਦਾ। ਅਨੁਪਮ ਖੇਰ ਨੇ ਵੀ ਕਿਹਾ ਸੀ ਕਿ ਲੜਾਈ ਸਿਆਸਤ ਦੀ ਹੁੰਦੀ ਹੈ, ਕਲਾਕਾਰਾਂ ਦੀ ਨਹੀਂ। ਹੋਰ ਵੀ ਬਹੁਤ ਸਾਰੇ ਸਿਆਣੇ ਕਲਾਕਾਰਾਂ ਦਾ ਇਹ ਵਿਚਾਰ ਹੈ ਕਿ ਕਿਸੇ ਨੂੰ ਹਿੰਦੂ ਬਣਾਉਣਾ, ਮੁਸਲਮਾਨ ਦਿਖਾਉਣਾ ਜਾਂ ਸਿੱਖ ਤੋਂ ਖਾਲਿਸਤਾਨੀ ਬਣਾ ਦੇਣਾ, ਕਿਸੇ ਨੂੰ ਗੱਦਾਰ ਬਣਾ ਦੇਣਾ, ਕਿਸੇ ਨੂੰ ਸ਼ਹੀਦ ਬਣਾ ਦੇਣਾ, ਇਹ ਸਭ ਸਿਆਸਤ ਦਾ ਖੇਡ ਹੈ। ਹਿੰਦੂਆਂ 'ਚ, ਸਿੱਖਾਂ 'ਚ, ਮੁਸਲਮਾਨਾਂ 'ਚ ਬਾਬੇ ਗੁਰੂ ਨਾਨਕ ਦੇ ਕਹਿਣ ਅਨੁਸਾਰ ਕਿ ਇੱਕ ਨੂਰ ਤੋਂ ਸਭ ਜੱਗ ਉਪਜਿਆ, ਕੌਣ ਭਲੇ ਕੌਣ ਮੰਦੇ, ਕੋਈ ਫਰਕ ਨਹੀਂ ਹੈ। ਤੁਸੀਂ ਹਿੰਦੂ ਹੋ, ਤੁਸੀਂ ਮੁਸਲਮਾਨ ਹੋ, ਤੁਸੀਂ ਸਿੱਖ ਹੋ, ਸ਼ਬਦਾਂ ਨਾਲ ਸੰਮੋਹਿਤ ਕਰਕੇ ਸਾਨੂੰ ਇਹ ਭੁਲਾ ਦਿੱਤਾ ਗਿਆ ਕਿ ਅਸੀਂ ਕੁਦਰਤ ਦਾ ਬਣਾਇਆ ਹੋਇਆ ਸਭ ਤੋਂ ਨਾਯਾਬ ਨਮੂਨਾ ਹਾਂ, ਜਿਹਨੂੰ ਇਨਸਾਨ ਕਿਹਾ ਜਾਂਦਾ ਹੈ, ਜਿਨ੍ਹਾਂ ਦਾ ਕੋਈ ਧਰਮ, ਕੋਈ ਮਜ਼ਹਬ, ਕੋਈ ਜਾਤ ਨਹੀਂ ਹੁੰਦੀ। ਸਿਰਫ ਇੱਕ ਦੂਜੇ ਪ੍ਰਤੀ ਇੱਜ਼ਤ, ਮਾਣ, ਸਹਿਣਸ਼ੀਲਤਾ, ਪ੍ਰੇਮ, ਪਿਆਰ ਹੀ ਇਨਸਾਨੀਅਤ ਦਾ ਅਸਲੀ ਮਜ਼ਹਬ ਹੁੰਦਾ ਹੈ, ਅਸਲੀ ਧਰਮ ਹੁੰਦਾ ਹੈ। ਗੁਰੂ ਬਾਬੇ ਨਾਨਕ ਨੂੰ ਸਿੱਖਾਂ ਦਾ, ਹਿੰਦੂਆਂ ਦਾ ਗੁਰੂ ਤੇ ਮੁਸਲਮਾਨਾਂ ਦਾ ਪੀਰ ਕਿਹਾ ਜਾਂਦਾ ਹੈ। ਸਾਨੂੰ ਆਪਣੇ ਗੁਰੂਆਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ ਤੇ ਉਹਨਾਂ ਨੂੰ ਆਪਣੇ ਪੀਰ ਦੀ। ਝਗੜਾ ਕੋਈ ਨਹੀਂ ਹੈ, ਮਜ਼ਹਬ ਕੋਈ ਨਹੀਂ ਹੈ, ਜ਼ਾਤ ਕੋਈ ਨਹੀਂ ਹੈ, ਇਹ ਸਭ ਸਿਆਸੀ ਰੰਗ ਨੇ। ਤੇ ਗੁਰੂ ਬਾਬੇ ਤੋਂ ਸਿੱਖਿਆ ਲੈ ਕੇ ਅਸੀਂ ਦਿਲਜੀਤ ਦੇ ਨਾਲ ਹੈ।